ਦੋਸਤੋ, ਅੱਜ ਜਿੰਨੀ ਤੇਜ਼ੀ ਨਾਲ ਜ਼ਮਾਨਾ ਬਦਲੀ ਹੋ ਰਿਹਾ, ਜੋ ਰਫ਼ਤਾਰ ਜ਼ਮਾਨੇ ਨੇ ਫੜੀ ਹੋਈ ਹੈ, ਨਿੱਤ ਹੀ ਕੁਝ ਨਵਾਂ ਵੇਖਣ ਨੂੰ ਮਿਲ ਰਿਹਾ ਹੈ। ਤੇ ਦੋਸਤੋ, ਇਸ ਜ਼ਮਾਨੇ ਨਾਲ ਮਿਲ ਕੇ ਚੱਲਣ ਲਈ ਸਾਨੂੰ ਭੋਲਾਪਨ ਛੱਡਣਾ ਪਵੇਗਾ ਤੇ ਜ਼ਿੰਦਗੀ ਦੇ ਕੁਝ ਟਿਪਸ ਸਿੱਖਣੇ ਪੈਣਗੇ, ਕਿਉਂਕਿ ਜੋ ਇੱਕ ਵਾਰ ਜ਼ਮਾਨੇ ਤੋਂ ਪਿੱਛੇ ਰਹਿ ਜਾਂਦਾ ਹੈ, ਉਹ ਪੀੜ੍ਹੀ ਦਰ ਪੀੜ੍ਹੀ ਪਿੱਛੇ ਹੀ ਰਹਿੰਦਾ ਹੈ। ਤੇ ਦੋਸਤੋ, ਅਸੀਂ ਗਲਤੀ ਕੀ ਕਰਦੇ ਹਾਂ? ਅਸੀਂ ਜ਼ਿਆਦਾ ਬੋਲਣ ਵਾਲਿਆਂ ਨੂੰ ਚਲਾਕ ਸਮਝਦੇ ਹਾਂ ਜਾਂ ਆਪ ਜ਼ਿਆਦਾ ਬੋਲ ਕੇ ਚਲਾਕ ਬਣਨ ਦੀ ਕੋਸ਼ਿਸ਼ ਕਰਦੇ ਹਾਂ। ਪਰ ਜੇ ਬੁੱਧੀਮਾਨ ਵਿਅਕਤੀਆਂ ਦੇ ਗੱਲਾਂ ਦੇ ਤਜਰਬਿਆਂ ਵੱਲ ਧਿਆਨ ਮਾਰੀਏ ਤਾਂ ਉਹਨਾਂ ਨੇ ਘੱਟ ਬੋਲਣ ਵਾਲਿਆਂ ਨੂੰ ਬੁੱਧੀਮਾਨ ਕਿਹਾ ਹੈ, ਕਿਉਂਕਿ ਉਹਨਾਂ ਦਾ ਇਹ ਤਜਰਬਾ ਰਿਹਾ ਹੈ ਕਿ ਜੋ ਘੱਟ ਬੋਲਦਾ ਹੈ ਉਹੀ ਵੱਧ ਸੁਣਨ ਦੀ ਸਮਰੱਥਾ ਰੱਖਦਾ ਹੈ, ਤੇ ਜੋ ਵੱਧ ਸੁਣਨ ਦੀ ਸਮਰੱਥਾ ਰੱਖਦਾ ਹੈ ਉਹੀ ਜ਼ਿਆਦਾ ਨੌਲੇਜ ਰੱਖਦਾ ਹੈ। ਦੋਸਤੋ, ਜੋ ਦਿਮਾਗ ਦਾ ਚਲਾਕ ਹੁੰਦਾ ਹੈ ਉਹ ਲੜਾਈ ਝਗੜੇ ਤੋਂ ਦੂਰ ਰਹਿੰਦਾ ਹੈ। ਜੇ ਕੋਈ ਲੜਾਈ ਝਗੜਾ ਕਰ ਰਿਹਾ ਹੋਵੇ ਤਾਂ ਉਸ ਜਗ੍ਹਾ ਤੋਂ ਵੀ ਦੂਰੀ ਬਣਾ ਕੇ ਰੱਖਦਾ ਹੈ। ਪਰ ਜੋ ਜ਼ੁਬਾਨ ਦੇ ਚਲਾਕ ਹੁੰਦੇ ਹਨ, ਜ਼ਿਆਦਾ ਬੋਲਣ ਵਾਲੇ ਹੁੰਦੇ ਹਨ, ਉਹ ਉਸ ਲੜਾਈ ਝਗੜੇ ਦਾ ਜਾਣ ਬੁੱਝ ਕੇ ਹਿੱਸਾ ਬਣ ਜਾਂਦੇ ਹਨ ਤੇ ਕਈ ਵਾਰ ਉਸੇ ਲੜਾਈ ਝਗੜੇ ਦੇ ਵਿੱਚ ਉਲਝਣ ਵਿੱਚ ਫਸ ਜਾਂਦੇ ਹਨ। ਦੋਸਤੋ, ਬੁੱਧੀਮਾਨ ਵਿਅਕਤੀ ਯਾਰੀ ਦੋਸਤੀ ਵੀ ਬੜੀ ਸੋਚ ਸਮਝ ਕੇ ਕਰਦਾ ਹੈ ਤੇ ਉਹ ਯਾਰੀ ਦੋਸਤੀ ਨੂੰ ਘਰ ਤੋਂ ਬਾਹਰ ਤੱਕ ਹੀ ਸੀਮਿਤ ਰੱਖਦਾ ਹੈ। ਨਾ ਤਾਂ ਉਹ ਕਿਸੇ ਦੇ ਘਰ ਜਾਂਦਾ ਹੈ ਤੇ ਨਾ ਹੀ ਕਿਸੇ ਨੂੰ ਆਪਣੇ ਘਰ ਬੁਲਾਉਂਦਾ ਹੈ, ਕਿਉਂਕਿ ਉਹ ਜਾਣਦਾ ਹੈ ਜੇ ਅੱਜ ਮੈਂ ਕਿਸੇ ਦੇ ਘਰ ਜਾਵਾਂਗਾ ਤੇ ਕੱਲ ਨੂੰ ਉਹ ਵੀ ਮੇਰੇ ਘਰ ਆਵੇਗਾ। ਬਾਕੀ ਤੁਸੀਂ ਹਾਲਾਤਾਂ ਤੋਂ ਚੰਗੀ ਤਰ੍ਹਾਂ ਵਾਕਫ ਹੋ। ਦੋਸਤੋ, ਬੁੱਧੀਮਾਨ ਵਿਅਕਤੀ ਕਦੇ ਕਿਸੇ ਨੂੰ ਮਾੜਾ ਨਹੀਂ ਬੋਲਦਾ, ਉਹ ਜਰਨ ਸ਼ਕਤੀ ਰੱਖਦਾ ਹੈ, ਆਪਣੇ ਗੁੱਸੇ ਤੇ ਕੰਟਰੋਲ ਕਰਨਾ ਜਾਣਦਾ ਹੈ ਤੇ ਇਹ ਉਸਦੇ ਗੁਣ ਕਈ ਵਾਰ ਉਸ ਨੂੰ ਰਾਜ ਭਾਗ ਦਵਾ ਦਿੰਦੇ ਹਨ।
ਪਰ ਜ਼ਿਆਦਾਤਰ ਲੋਕਾਂ ਨੂੰ ਇਹ ਕਹਿੰਦੇ ਸੁਣਿਆ ਹੈ ਕਿ ਅਸੀਂ ਕਿਸੇ ਤੋਂ ਕੀ ਲੈਣਾ, ਆਪਣਾ ਕੰਮ ਕਰਦੇ ਹਾਂ ਤੇ ਆਪਣਾ ਕਮਾ ਕੇ ਖਾਂਦੇ ਹਾਂ। ਪਰ ਜਦੋਂ ਕਿਸੇ ਦੀ ਜ਼ਰੂਰਤ ਪੈ ਜਾਂਦੀ ਹੈ ਤਾਂ ਉਹ ਕਿਸੇ ਨਾਲ ਗੱਲ ਕਰਨ ਤੋਂ ਵੀ ਝਿਜਕਦੇ ਹਨ। ਦੋਸਤੋ, ਚਲਾਕੀ ਦਾ ਮਤਲਬ ਇਹ ਨਹੀਂ ਕਿ ਅਸੀਂ ਕਿਸੇ ਦੇ ਨਾਲ ਧੋਖਾ ਕਰਨਾ ਹੈ। ਧੋਖਾ ਕਰਨਾ ਕੋਈ ਚਲਾਕੀ ਨਹੀਂ। ਧੋਖਾ ਕਰਨ ਨਾਲ ਲੋਕਾਂ ਦਾ ਸਾਡੇ ਤੋਂ ਵਿਸ਼ਵਾਸ ਉੱਠ ਜਾਂਦਾ ਹੈ। ਚਲਾਕੀ ਦਾ ਮਤਲਬ ਇਹ ਹੈ ਕਿ ਅਸੀਂ ਕਿਸੇ ਤੋਂ ਕਿਵੇਂ ਧੋਖੇ ਤੋਂ ਬਚਣਾ ਹੈ ਤੇ ਕਿਵੇਂ ਕੁਝ ਅਲੱਗ ਕਰਨਾ ਹੈ। ਜ਼ਿਆਦਾਤਰ ਇਨਸਾਨ ਦੀ ਸੋਚ ਕੀ ਹੁੰਦੀ ਹੈ ਕਿ ਜੋ ਪਿਓ ਕੰਮ ਕਰਦਾ ਹੈ, ਉਹੀ ਪੁੱਤ ਕੰਮ ਕਰੇਗਾ। ਪਰ ਨਹੀਂ, ਅਸੀਂ ਲੋਕਾਂ ਦੀ ਸੋਚ ਨਾਲੋਂ ਕੁਝ ਅਲੱਗ ਕੰਮ ਕਰਨਾ ਹੈ। ਅਸੀਂ ਦਾਦੇ ਪੜਦਾਦੇ ਅਤੇ ਪਿਓ ਦੇ ਕੰਫਰਟ ਜ਼ੋਨ ਤੋਂ ਵੱਧ ਕੇ ਕੰਮ ਕਰਨਾ ਹੈ, ਜੋ ਕਿਸੇ ਨੇ ਕਦੇ ਸੋਚਿਆ ਵੀ ਨਾ ਹੋਵੇ ਕਿ ਇਹਨਾਂ ਦੇ ਪਰਿਵਾਰ ਵਿੱਚੋਂ ਵੀ ਕੋਈ ਇਸ ਤਰ੍ਹਾਂ ਦਾ ਕੰਮ ਕਰ ਸਕਦਾ ਹੈ। ਤੇ ਜਿੰਨੀ ਦੇਰ ਤੱਕ ਉਹ ਕੰਮ ਸਿਰੇ ਨਹੀਂ ਚੜ੍ਹਦਾ, ਅਸੀਂ ਉਸ ਕੰਮ ਦੀ ਹਵਾ ਤੱਕ ਨਹੀਂ ਲੱਗਣ ਦੇਣੀ ਕਿ ਇਹ ਕੀ ਕਰਨਾ ਚਾਹੁੰਦੇ ਹਨ ਤੇ ਇਹ ਕੀ ਕਰ ਰਹੇ ਹਨ। ਪਰ ਜ਼ਿਆਦਾਤਰ ਲੋਕ ਕੀ ਕਰਦੇ ਹਨ? ਆਪਣੀ ਫੋਕੀ ਟੌਰ ਬਣਾਉਣ ਲਈ ਮੋੜਾਂ ਤੇ ਬੜ ਬੜ ਕਰਨ ਲੱਗ ਜਾਂਦੇ ਹਨ ਤੇ ਹੁੰਦਾ ਕੁਝ ਵੀ ਨਹੀਂ। ਜਿਨ੍ਹਾਂ ਨੇ ਕੁਝ ਕਰਨਾ ਹੁੰਦਾ ਹੈ, ਉਹ ਕਦੇ ਬੋਲਦੇ ਨਹੀਂ, ਸਿਰਫ ਸ਼ਾਂਤੀ ਨਾਲ ਕੰਮ ਕਰਦੇ ਹਨ ਤੇ ਉਹਨਾਂ ਦੇ ਕੰਮ ਬੋਲਦੇ ਹਨ। ਦੋਸਤੋ, ਚਲਾਕ ਇਨਸਾਨ ਦੀ ਨਿਸ਼ਾਨੀ ਕੀ ਹੈ? ਜੋ ਚਲਾਕ ਇਨਸਾਨ ਹੁੰਦਾ ਹੈ, ਉਹ ਹਮੇਸ਼ਾ ਜ਼ਮਾਨੇ ਦੇ ਨਾਲ ਮਿਲ ਕੇ ਚੱਲਦਾ ਹੈ। ਜਿਸ ਜਗ੍ਹਾ ਪੈਸਾ ਵਰਤਣ ਦੀ ਜ਼ਰੂਰਤ ਹੁੰਦੀ ਹੈ, ਉਹ ਵਰਤ ਲੈਂਦਾ ਹੈ, ਕਿਉਂਕਿ ਉਹ ਜਾਣਦਾ ਹੈ ਕਿ ਜੇ ਇੱਕ ਵਾਰ ਜ਼ਮਾਨੇ ਤੋਂ ਪਿੱਛੇ ਹੋ ਗਏ ਤਾਂ ਫੇਰ ਜ਼ਮਾਨੇ ਦੇ ਨਾਲ ਮਿਲਣਾ ਮੁਸ਼ਕਲ ਹੋ ਜਾਵੇਗਾ। ਸੋ ਦੋਸਤੋ, ਇਹ ਵਿਚਾਰ ਤੁਹਾਨੂੰ ਕਿਵੇਂ ਲੱਗੇ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸ ਦੇਣਾ ਤੇ ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦੇਣਾ। ਆਪ ਜੀ ਦਾ ਟਾਈਮ ਦੇਣ ਤੇ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਜੀ।